ਮਜ਼ਦੂਰਾਂ ਦੇ ਨਾਲ ਜੋ ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਹੈ, ਇਹ ਸਿਰਫ ਸਿਆਸਤੀ ਬਿਆਨ ਨੇ, ਇਹ ਕਾਗਜ਼ੀ ਬਿਆਨ ਨੇ, ਇਹਨਾਂ ਦਾ ਹਕੀਕਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਸਰਸੇ ਵਾਲਾ ਡੇਰਾ ਜਿਹੜਾ ਆ, ਉਹਦਾ ਮੁਖੀ ਵੀ ਜੱਟ ਆ, ਤੇ ਜਿਹੜਾ ਰਾਧਾ ਸੁਆਮੀ ਡੇਰੇ ਆ, ਉਹਦਾ ਮੁਖੀ ਵੀ ਜੱਟ ਆ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੇ ਤੇ ਵੀ ਇਹਨਾਂ ਜੱਟਾਂ ਦਾ, ਘੜੰਮ ਚੌਧਰੀਆਂ ਦਾ ਕਬਜ਼ਾ ਆ। ਫਿਰ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਇਹ ਜੱਟ ਘੜੰਮ ਚੌਧਰੀ ਬਣ ਕੇ ਗੋਲਕਾਂ ਦੇ ਲਈ ਤੇ ਗੁਰੂ ਘਰਾਂ ਦੀਆਂ ਚੌਧਰਾਂ ਵਾਸਤੇ ਇਹ ਗਾਤਰੇ ਪਾਉਂਦੇ ਆ। ਜਦੋਂ ਮੁਗਲ ਭਾਰਤ ਦੇ ਵਿੱਚ ਆਏ ਸੀ ਤੇ ਸਭ ਤੋਂ ਪਹਿਲਾਂ ਇਹ ਗਾਣਿਆਂ ਫਿਲਮਾਂ 'ਚ ਫੁਕਰੀਆਂ ਮਾਰਨ ਵਾਲੇ ਫੁਕਰੇ ਘੜੰਮ ਚੌਧਰੀ, ਜਿਹੜੇ ਆਪਣੀਆਂ ਗਾਣਿਆਂ ਫਿਲਮਾਂ 'ਚ ਫੁਕਰੀਆਂ ਮਾਰਦੇ ਆ, ਇਹਨਾਂ ਦੇ ਪੁਰਖਿਆਂ ਦਾ ਕੰਮ ਵੀ ਫੁਕਰੀਆਂ ਮਾਰਨਾ, ਗੱਦਾਰੀਆਂ ਕਰਨਾ, ਕੌਮ ਨਾਲ ਗੱਦਾਰੀਆਂ ਕਰਨਾ, ਦੇਸ਼ ਨਾਲ, ਸੂਬੇ ਨਾਲ, ਸਿੱਖੀ ਸਿਧਾਂਤਾਂ ਨਾਲ ਗੱਦਾਰੀਆਂ ਕਰਨਾ। ਮੇਰੇ ਵੀਰੋ, ਬਚ ਜਿਓ ਇਹਨਾਂ ਦੇ ਕੋਲੋਂ। ਜਿਹੜੀ ਕਮਿਊਨਿਟੀ ਗੁਰੂ ਸਾਹਿਬ ਦੀ ਨਹੀਂ ਹੋਈ, ਉਹ ਜਿਹੜੀ ਕਮਿਊਨਿਟੀ ਵੱਟ ਬੰਨਿਆਂ ਪਿੱਛੇ ਆਪਣੇ ਭਰਾ ਮਾਰ ਦੇਣ, ਉਹ ਮੇਰੇ ਵੀਰੋ, ਉਸ ਕਮਿਊਨਿਟੀ ਦੇ ਉੱਤੇ ਕਦੀ ਭਰੋਸਾ ਨਾ ਕਰਿਓ। ਆ ਜਿਹੜੇ ਵਾਇਰਸ ਪੰਜਾਬ ਦੇ ਆਏ ਨੇ, ਇਹ ਤੁਹਾਨੂੰ ਮਗਰ ਲਾ ਰਹੇ ਆ ਧਰਮ ਨੂੰ ਢਾਲ ਬਣਾ ਕੇ। ਇਹਨਾਂ ਦੇ ਪੁਰਖੇ ਸੀ ਜਿਹੜੇ ਅਨੰਦਪੁਰ ਸਾਹਿਬ ਦੀਆਂ ਕੰਧਾਂ ਟੱਪ ਟੱਪ ਕੇ ਮੋਕ ਮਾਰ ਕੇ ਭੱਜੇ ਸੀ, ਤੇ ਜਿਨ੍ਹਾਂ ਨੇ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਿਤਾ ਜੀ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਕਿਹਾ ਸੀ ਵੀ ਸਾਡੀਆਂ ਤਨਖਾਹਾਂ ਦੇ, ਅਸੀਂ ਭਾਵੇਂ ਵੱਢੇ ਜਾਈਏ, ਸਾਨੂੰ ਭਾਵੇਂ ਜੇਲ੍ਹਾਂ ਹੋ ਜਾਣ, ਪਰ ਅਸੀਂ ਇਹਨਾਂ ਨੂੰ ਨੰਗਿਆਂ ਕਰਾਂਗੇ। ਮੇਰੀ ਗੱਲ ਯਾਦ ਰੱਖਿਓ, ਮਜ਼੍ਹਬੀ ਸਿੰਘ ਰੰਗਰੇਟੇ ਗੁਰੂ ਕੇ ਬੇਟਿਓ, ਜਿੱਥੇ ਤੁਹਾਡੀਆਂ ਨਿਹੰਗ ਸਿੰਘ ਫੌਜਾਂ ਦੇ ਜਰਨੈਲ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਕਦਰ ਨਾ ਕੀਤੀ ਗਈ ਹੋਵੇ, ਤੁਹਾਨੂੰ ਵੀ ਚਾਹੀਦਾ ਆ ਕਿ ਇਹਨਾਂ ਘੜੰਮ ਚੌਧਰੀਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਭਾਰਤ ਦੇ ਮੂਲ ਨਿਵਾਸੀ ਪੰਜਾਬੀ ਭੈਣ ਭਰਾਓ, ਤੁਸੀਂ ਮੇਰੇ ਆਪਣੇ ਤੇ ਮੈਂ ਤੁਹਾਡਾ ਆਪਣਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣਾ ਤੋਂ। ਸਾਥੀਓ, ਅੱਜ ਦਾ ਲਾਈਵ ਵੀਡੀਓ ਲੈ ਕੇ ਆਪ ਜੀ ਦੀ ਕਚਹਿਰੀ ਦੇ ਵਿੱਚ ਆਉਣ ਦਾ ਜੋ ਮੇਰਾ ਮਕਸਦ ਹੈ, ਉਹ ਮਕਸਦ ਇਹ ਹੈ ਕਿ ਮੈਂ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਕਰਨਾ ਚਾਹੁੰਦਾ ਹਾਂ ਕਿ ਉਹਦੇ ਤੇ ਤੁਸੀਂ ਗੌਰ ਕਰਨਾ ਆ ਤੇ ਗੌਰ ਕਰਨ ਦੇ ਨਾਲ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਆ।
ਸਾਥੀਓ, ਸਭ ਤੋਂ ਪਹਿਲੀ ਗੱਲ ਜਿਹੜੀ ਹੈ ਕਿ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਨਾਲ ਜੋ ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਆਖੀ ਜਾਂਦੀ ਹੈ, ਯਾਦ ਰੱਖਿਓ, ਇਹ ਸਿਰਫ ਔਰ ਸਿਰਫ ਮਜ਼ਦੂਰਾਂ ਦੇ ਨਾਲ ਜੋ ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਹੈ, ਇਹ ਸਿਰਫ ਸਿਆਸਤੀ ਬਿਆਨ ਨੇ, ਇਹ ਕਾਗਜ਼ੀ ਬਿਆਨ ਨੇ, ਇਹਨਾਂ ਦਾ ਹਕੀਕਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਇੱਕ ਕਹਾਵਤ ਹੈ, ਮੈਂ ਹਮੇਸ਼ਾ ਬੋਲਦਾ ਆਇਆ ਆ, ਲੋਕ ਮੇਰੇ ਉੱਤੇ ਜਿਹੜੇ ਮਰਜ਼ੀ ਇਲਜ਼ਾਮ ਲਾ ਦੇਣ, ਪਰ ਮੈਂ ਆਖਰੀ ਸਾਹਾਂ ਤੱਕ ਬੋਲਦਾ ਰਹੂੰਗਾ ਤੇ ਮਰਨ ਤੋਂ ਬਾਅਦ ਮੇਰੀ ਚਿਖਾ ਦੀ ਰਾਖ ਵੀ ਚੀਕ ਚੀਕ ਕੇ ਬੋਲਦੀ ਰਹੂਗੀ ਕਿ ਜੱਟ ਜੱਟਾਂ ਦੇ ਭੋਲੂ ਨਰੈਣ ਦਾ, ਘੜੰਮ ਚੌਧਰੀ ਕਦੀ ਵੀ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ, ਚਾਹੇ ਉਹ ਘੜੰਮ ਚੌਧਰੀ ਪਿੰਡਾਂ 'ਚ ਰਹਿੰਦੇ ਆ, ਚਾਹੇ ਉਹ ਘੜੰਮ ਚੌਧਰੀ ਸਰਕਾਰਾਂ 'ਚ ਬੈਠੇ ਆ। ਸਾਥੀਓ, ਆਪ ਜੀ ਦੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਦੇਖੋ, ਅੱਜ ਮੇਰੇ ਖਿਆਲ ਦੇ ਨਾਲ ਨਹੀਂ ਤੇ 90ਵਾਂ ਦਿਨ ਆ, ਮਾਨਸਾ ADC ਵਿਕਾਸ ਦੇ ਬਾਹਰ ਮਜ਼ਦੂਰਾਂ ਦਾ ਧਰਨਾ ਲੱਗਾ ਹੋਇਆ ਆਪਣੀਆਂ ਮੰਗਾਂ ਨੂੰ ਲੈ ਕੇ। ਤੁਸੀਂ ਮੈਨੂੰ ਦੱਸੋ ਕਿ ਕਿਆ ਮਜ਼ਦੂਰਾਂ ਦੀਆਂ ਮੰਗਾਂ ਇਹ ਨੇ ਕਿ ਮਜ਼ਦੂਰਾਂ ਨੇ ਕੋਈ ਕੋਠੀਆਂ ਪਾ ਲੈਣੀਆਂ ਜਾਂ ਆਪਣੇ ਬੱਚਿਆਂ ਨੂੰ ਕਿਤੇ ਬਾਹਰ ਭੇਜ ਦੇਣਾ ਆ? ਮਜ਼ਦੂਰਾਂ ਦੀਆਂ ਮੰਗਾਂ ਸਿਰਫ ਇਹ ਨੇ ਕਿ ਉਹਨਾਂ ਦੀ ਜੋ ਦਿਹਾੜੀ ਹੈ, ਉਹਨਾਂ ਦੇ ਜੋ ਸੰਵਿਧਾਨਕ ਹੱਕ ਹਨ, ਉਹ ਉਹਨਾਂ ਨੂੰ ਮਿਲ ਜਾਣ, ਉਹ ਸ਼ਾਮ ਨੂੰ ਰੱਜ ਕੇ ਆਪ ਤੇ ਆਪਣੇ ਬੱਚਿਆਂ ਨੂੰ ਰੋਟੀ ਖਵਾ ਸਕਣ। ਮਜ਼ਦੂਰਾਂ ਦੀਆਂ ਤੇ ਇਹੀ ਮੰਗਾਂ ਨੇ। ਤੁਸੀਂ ਦੇਖੋ ਕਿੱਡਾ ਵੱਡਾ ਵਿਤਕਰਾ ਕਿ ਮਾਨਸਾ ਦੇ ਧਰਨੇ ਨੂੰ 90ਵਾਂ ਦਿਨ ਹੋ ਗਿਆ ਆ ਮੇਰੇ ਖਿਆਲ ਨਾਲ ਅੱਜ ਦੇ ਗੱਲ ਕਰੀਏ ਜੇ ਆਪਾਂ, ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਫਿਰ ਸੰਗਰੂਰ ਦੇ ਵਿੱਚ ਮਜ਼ਦੂਰਾਂ ਦੇ ਧਰਨੇ ਲਗਾਤਾਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਲੱਗੇ ਰਹੇ। ਸਾਥੀਓ, ਤੁਸੀਂ ਇਹ ਦੇਖੋ ਕਿ ਜੱਟ ਜੱਟਾਂ ਦੇ ਭੋਲੂ ਨਰੈਣ ਦਾ ਆ ਮਜ਼ਦੂਰਾਂ ਦੇ ਧਰਨਿਆਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀ ਟੀਮ ਨੇ ਕਦੀ ਵੀ ਮਜ਼ਦੂਰਾਂ ਦੇ ਨਾਲ ਮੀਟਿੰਗਾਂ ਇੰਨੀਆਂ ਸੌਖੀਆਂ ਨਹੀਂ ਕੀਤੀਆਂ ਜਿੰਨੀਆਂ ਇਹਨਾਂ ਨੇ ਆਪਣੇ ਜੱਟਾਂ ਦੇ ਨਾਲ ਮੀਟਿੰਗ ਜਿਹੜੀ ਆ। ਦੇਖੋ, 2 ਦਿਨ ਵੀ ਨਹੀਂ ਧਰਨਾ ਲੱਗਾ ਤੇ ਤੀਸਰੇ ਦਿਨ ਮੀਟਿੰਗ ਕਰਕੇ ਤੇ ਉਹਨਾਂ ਦਾ ਧਰਨਾ ਚੁਕਵਾ ਦਿੱਤਾ। ਇਹ ਵਿਤਕਰਾ ਨਹੀਂ? ਤੁਸੀਂ ਮੈਨੂੰ ਦੱਸੋ, ਕਿਆ ਇਹ ਵਿਤਕਰਾ ਨਹੀਂ? ਇਹ ਪਹਿਲੀ ਗੱਲ। ਦੂਜੀ ਗੱਲ, ਦੀਵਾਲੀ ਦੇ ਉੱਤੇ, ਦੀਵਾਲੀ ਵਾਲੇ ਦਿਨ ਨਿਹੰਗ ਸਿੰਘ ਫੌਜਾਂ ਦਾ, ਲਾਡਲੀਆਂ ਫੌਜਾਂ ਦੇ ਉਹ ਮੁਹੱਲਾ ਕੱਢਦੇ ਨੇ ਤੇ ਜਿਸ ਤਰੀਕੇ ਨਾਲ ਹੋਲੇ ਮਹੱਲੇ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮਹੱਲਾ ਕੱਢਿਆ ਜਾਂਦਾ ਆ ਨਿਹੰਗ ਸਿੰਘ ਫੌਜਾਂ ਵੱਲੋਂ, ਤੇ ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਵੀ ਮੁਹੱਲਾ ਕੱਢਿਆ ਗਿਆ। ਤੇ ਮੈਂ ਤੁਹਾਡੇ ਨਾਲ ਇੱਕ ਦੁੱਖ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਆ ਕਿ ਮੈਂ ਹੁਣੇ ਇੱਕ ਨਿੱਜੀ ਚੈਨਲ ਦੇ ਉੱਤੇ ਸਰਦਾਰ ਭਾਈ ਸਾਹਿਬ ਭਾਈ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਦੀ ਮੈਂ ਇੱਕ ਇੰਟਰਵਿਊ ਸੁਣਦਾ ਪਿਆ ਸੀਗਾ, ਕੋਈ ਨਿੱਜੀ ਚੈਨਲ ਦੇ ਉੱਤੇ ਕੋਈ ਵਿਅਕਤੀ ਉਹਨਾਂ ਦੀ ਇੰਟਰਵਿਊ ਲੈ ਰਿਹਾ ਸੀ ਤੇ ਮੈਨੂੰ ਪਤਾ ਲੱਗਿਆ ਕਿ ਰੰਗਰੇਟੇ ਗੁਰੂ ਕੇ ਬੇਟੇ ਨਿਹੰਗ ਸਿੰਘ ਲਾਡਲੀਆਂ ਫੌਜਾਂ ਦੇ ਜਰਨੈਲ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਉੱਥੇ ਵਿਤਕਰਾ ਕੀਤਾ ਗਿਆ। ਵਿਤਕਰਾ ਕੀ ਕੀਤਾ ਗਿਆ ਕਿ ਜਿਹੜੀਆਂ ਤੇ ਜੱਟਾਂ ਦੀਆਂ ਨਿਹੰਗ ਸਿੰਘਾਂ ਦੀਆਂ ਟੋਲੀਆਂ ਸੀ, ਉਹਨਾਂ ਨੂੰ ਤੇ ਉੱਥੇ ਸਤਿਕਾਰ ਤੇ ਸਨਮਾਨ ਦਿੱਤਾ ਗਿਆ, ਲੇਕਿਨ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਦੀਆਂ ਕੁਰਬਾਨੀਆਂ ਔਰ ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਿਰ ਦੇ ਉੱਤੇ ਘੜੰਮ ਚੌਧਰੀ ਆਪਣੀਆਂ ਰੋਜ਼ੀਆਂ ਰੋਟੀਆਂ ਸੇਕਦੇ ਆ, ਗੋਲਕਾਂ ਤੇ ਕਾਬਜ ਨੇ, ਅੱਜ ਗੁਰੂ ਘਰਾਂ ਦੀਆਂ ਚੌਧਰਾਂ ਤੇ ਕਾਬਜ ਨੇ, ਉਹ ਲੋਕ ਕੁਰਬਾਨੀਆਂ ਉਹ ਭੁੱਲ ਚੁੱਕੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਨਾ ਤੇ ਗੁਰੂ ਨਾਲ ਕੋਈ ਸਬੰਧ ਆ, ਨਾ ਇਹਨਾਂ ਨੂੰ ਸਿੱਖੀ ਸਿਧਾਂਤਾਂ ਨਾਲ ਕੋਈ ਸਬੰਧ ਆ, ਨਾ ਇਹਨਾਂ ਨੂੰ ਸਿੱਖੀ ਨਾਲ ਕੋਈ ਲੈਣਾ ਦੇਣਾ ਆ। ਉਹ ਮੇਰੇ ਵੀਰੋ, ਜਿਹੜੇ ਲੋਕ ਸਾਡੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਬੇਦਾਵਾ ਦੇ ਕੇ ਭੱਜ ਗਏ ਹੋਣ 270 ਜਾਣੇ, ਤੇ ਉਹ ਲੋਕ ਜਿਹੜੇ ਗੁਰੂ ਨੂੰ ਧੋਖਾ ਦੇ ਸਕਦੇ ਆ, ਜਿਹੜੇ ਵੱਟ ਬੰਨਿਆਂ ਪਿੱਛੇ ਸਕੇ ਰਿਸ਼ਤੇਦਾਰਾਂ ਦੇ ਕਤਲ ਕਰ ਸਕਦੇ ਆ, ਉਹ ਲੋਕ ਤੁਹਾਡੇ ਕਿੱਥੋਂ ਹੋ ਸਕਦੇ ਨੇ? ਤੇ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਜਥੇਦਾਰ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਅਸੀਂ ਪੂਰੇ ਭਾਰਤ ਦੇ ਨਹੀਂ, ਪੂਰੇ ਵਰਲਡ ਦੇ ਰੰਗਰੇਟੇ ਗੁਰੂ ਕੇ ਬੇਟੇ ਮਜ਼੍ਹਬੀ ਸਿੱਖ ਆਪ ਜੀ ਦੀ ਇਸ ਘਟੀਆ ਹਰਕਤ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਮਜ਼ਲੂਮਾਂ ਮਜ਼ਦੂਰਾਂ ਦੀ ਆਵਾਜ਼ ਜਥੇਬੰਦੀ ਇਸ ਘਟਨਾ ਦੀ, ਜਿਹਦੇ ਵਿੱਚ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ, ਉਹਨਾਂ ਨੂੰ ਇਗਨੋਰ ਕੀਤਾ ਗਿਆ, ਉਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਗਿਆ, ਉਹਨਾਂ ਦਾ ਸਨਮਾਨ ਨਹੀਂ ਕੀਤਾ ਗਿਆ। ਅਸੀਂ ਇਸ ਹਰਕਤ ਦੀ, ਨਰੈਣੂ ਮਹੰਤ ਦੇ ਵਾਰਸਾਂ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇੱਥੋਂ ਸਾਬਤ ਹੋ ਜਾਂਦਾ ਆ ਮੇਰੇ ਵੀਰੋ ਕਿ ਜਦੋਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਜਦੋਂ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਜਦੋਂ ਪਹਿਚਾਣ ਕੀਤੀ, ਉਹਨਾਂ ਰੌਲਾ ਪਾ ਦਿੱਤਾ, "ਗੁਰੂ ਲਾਧਿਓ ਰੇ, ਗੁਰੂ ਲਾਧਿਓ ਰੇ, ਗੁਰੂ ਲਾਧਿਓ", ਭਾਵ ਗੁਰੂ ਲੱਭ ਗਿਆ, ਗੁਰੂ ਲੱਭ ਗਿਆ, ਗੁਰੂ ਲੱਭ ਗਿਆ। ਤੇ ਉਸ ਟਾਈਮ ਦੇ ਉੱਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਦੋਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨੂੰ ਚਾਲੇ ਪਾਏ ਤੇ ਨਰੈਣੂ ਮਹੰਤਾਂ ਨੇ, ਉਹਨਾਂ ਨੇ
ਜਿਹੜੇ ਹਰਮੰਦਰ ਸਾਹਿਬ ਜੀ ਦੇ ਕਵਾੜ ਸਨ ਜਾਂ ਜੋ ਦਰਵਾਜ਼ੇ ਸਨ, ਉਹ ਬੰਦ ਕਰ ਦਿੱਤੇ ਤੇ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਬੰਦ ਦਰਵਾਜ਼ਿਆਂ ਦੇ ਬਾਹਰ, ਹਰਮੰਦਰ ਸਾਹਿਬ ਦੇ ਬਾਹਰ ਬੈਠੇ ਰਹੇ ਤੇ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤੀ ਹੋਊਗੀ? ਤੁਸੀਂ ਇਹ ਦੱਸੋ ਕਿ ਉੱਥੇ ਗੁਰੂ ਕਲਗੀਧਰ ਪਿਤਾ ਕਿਉਂ ਨਹੀਂ ਗਏ? ਕਿਉਂਕਿ ਉੱਥੇ ਨਰੈਣੂ ਮਹੰਤਾਂ ਦਾ ਕਬਜ਼ਾ ਪਹਿਲਾਂ ਵੀ ਸੀ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਅੱਜ ਵੀ ਆ। ਇਹ ਮੁਗਲਾਂ ਦੇ ਵਾਰਸ ਨੇ। ਇਹ ਕਿਤੇ ਨਾ ਕਿਤੇ ਬਿਪਰਵਾਦੀ ਸੋਚ ਔਰ RSS ਦੇ ਨਾਲ ਇਹ ਲੋਕ ਮਿਲੇ ਹੋਏ ਨੇ। ਮੈਂ ਕੜੇ ਸ਼ਬਦਾਂ ਦੇ ਵਿੱਚ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਦੇ ਨੈਸ਼ਨਲ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਡੀ ਪੂਰੀ ਟੀਮ, ਪੂਰੇ ਭਾਰਤ ਦੇ ਜਿੰਨੇ ਵੀ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਹਨ, ਪੂਰੇ ਵਿਸ਼ਵ ਦੇ ਐਸਸੀ ਭਾਈਚਾਰਾ ਰੰਗਰੇਟੇ ਗੁਰੂ ਕੇ ਬੇਟੇ ਜਿਨ੍ਹਾਂ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਸਾਰਿਆਂ ਵੱਲੋਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਔਰ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਨਿਖੇਧੀ ਕਰਦੀ ਆ। ਹੁਣ ਤੁਸੀਂ ਦੱਸੋ, ਵਿਤਕਰਾ ਹੈ ਨਹੀਂ? ਆ ਜਿਹੜੇ ਵਾਇਰਸ ਪੰਜਾਬ ਦੇ ਆਏ ਨੇ, ਇਹ ਤੁਹਾਨੂੰ ਮਗਰ ਲਾ ਰਿਹਾ ਧਰਮ ਨੂੰ ਢਾਲ ਬਣਾ ਕੇ। ਇਹਨਾਂ ਦੇ ਪੁਰਖੇ ਸੀ ਜਿਹੜੇ ਅਨੰਦਪੁਰ ਸਾਹਿਬ ਦੀਆਂ ਕੰਧਾਂ ਟੱਪ ਟੱਪ ਕੇ ਮੋਕ ਮਾਰ ਕੇ ਭੱਜੇ ਸੀ ਤੇ ਜਿਨ੍ਹਾਂ ਨੇ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਿਤਾ ਜੀ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਕਿਹਾ ਸੀ ਵੀ ਸਾਡੀਆਂ ਤਨਖਾਹਾਂ ਦੇ, ਅਸੀਂ ਤੈਨੂੰ ਤਾਂ ਜਾਣ ਦੇਣਾ ਆ। ਗੁਰੂ ਸਾਹਿਬ ਜੀ ਦੇ ਘੋੜੇ ਦੀਆਂ ਲਗਾਮਾਂ ਫੜਨ ਵਾਲੇ ਇਹ ਮੁਗਲਾਂ ਦੇ ਵਾਰਸ, ਇਹ ਲੋਕ ਘੜੰਮ ਚੌਧਰੀ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਐਡਾ ਵੱਡਾ ਵਿਤਕਰਾ ਕੀਤਾ ਹੋਵੇ, ਉਹਨਾਂ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਖਦਰਾਣੇ ਦੀ ਢਾਬ ਮੁਕਤਸਰ ਸਾਹਿਬ ਵਿਖੇ, ਜਿੱਥੇ ਅੱਜ ਦਮਦਮਾ ਸਾਹਿਬ ਗੁਰੂ ਘਰ ਸਥਾਪਿਤ ਆ, ਉੱਥੇ ਇਹਨਾਂ ਨੇ ਗੁਰੂ ਸਾਹਿਬ ਨਾਲ ਧੋਖਾ ਕੀਤਾ ਹੋਵੇ ਤੇ ਮੁਕਤਸਰ ਦੇ ਬਰਾੜ ਜੱਟਾਂ ਨੇ ਗੁਰੂ ਸਾਹਿਬ ਨੂੰ ਇਹ ਗੱਲ ਕਹੀ ਹੋਵੇ ਕਿ ਸਾਡੇ ਪਿੰਡ 'ਚ ਅਸੀਂ ਤੁਹਾਨੂੰ ਸ਼ਰਨ ਨਹੀਂ ਦੇਣੀ, ਨਹੀਂ ਤਾਂ ਸਰਹੰਦੀ ਸੂਬੇਦਾਰ ਸਾਨੂੰ ਤੇ ਸਾਡੇ ਬੱਚਿਆਂ ਨੂੰ ਮਾਰ ਦਊਗਾ। ਇਹ ਕਿਹੜੇ ਮੂੰਹ ਦੇ ਨਾਲ ਸਿੱਖੀ ਸਿਧਾਂਤਾਂ ਨੂੰ, ਇਹ ਕਿਹੜੇ ਮੂੰਹ ਦੇ ਨਾਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ? ਇਹਨਾਂ ਦੇ ਪੁਰਖਿਆਂ ਨੇ ਤੇ ਆਹ ਕੀਤਾ, ਗੁਰੂ ਸਾਹਿਬ ਜੀ ਦੇ ਸਮੇਂ ਦੇ ਉੱਤੇ ਗੁਰੂ ਸਾਹਿਬ ਜੀ ਨਾਲ ਧੋਖਾ ਕੀਤਾ, ਫਿਰ ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਧੋਖਾ ਕੀਤਾ। ਇਹ ਘੜੰਮ ਚੌਧਰੀ, ਇਹ ਉਹ ਕਮਿਊਨਿਟੀ ਆ ਜਿਹਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਜਦੋਂ ਮੁਗਲ ਭਾਰਤ ਦੇ ਵਿੱਚ ਆਏ ਸੀ ਤੇ ਸਭ ਤੋਂ ਪਹਿਲਾਂ ਇਹ ਗਾਣਿਆਂ ਫਿਲਮਾਂ 'ਚ ਫੁਕਰੀਆਂ ਮਾਰਨ ਵਾਲੇ ਫੁਕਰੇ ਘੜੰਮ ਚੌਧਰੀ, ਜਿਹੜੇ ਆਪਣੀਆਂ ਗਾਣਿਆਂ ਫਿਲਮਾਂ 'ਚ ਫੁਕਰੀਆਂ ਮਾਰਦੇ ਆ, ਇਹਨਾਂ ਦੇ ਪੁਰਖਿਆਂ ਦਾ ਕੰਮ ਵੀ ਫੁਕਰੀਆਂ ਮਾਰਨਾ, ਗੱਦਾਰੀਆਂ ਕਰਨਾ, ਕੌਮ ਨਾਲ ਗੱਦਾਰੀਆਂ ਕਰਨਾ, ਦੇਸ਼ ਨਾਲ, ਸੂਬੇ ਨਾਲ, ਸਿੱਖੀ ਸਿਧਾਂਤਾਂ ਨਾਲ ਗੱਦਾਰੀਆਂ ਕਰਨਾ। ਇਹਨਾਂ ਨੇ ਕਿੱਥੇ ਕਿੱਥੇ ਗੱਦਾਰੀਆਂ ਨਹੀਂ ਕੀਤੀਆਂ ਮੇਰੇ ਵੀਰੋ।
ਅਸੀਂ ਭਾਵੇਂ ਵੱਢੇ ਜਾਈਏ, ਸਾਨੂੰ ਭਾਵੇਂ ਜੇਲ੍ਹਾਂ ਹੋ ਜਾਣ, ਪਰ ਅਸੀਂ ਇਹਨਾਂ ਨੂੰ ਨੰਗਿਆਂ ਕਰਾਂਗੇ। ਮੇਰੀ ਗੱਲ ਯਾਦ ਰੱਖਿਓ, ਮਜ਼੍ਹਬੀ ਸਿੰਘ ਰੰਗਰੇਟੇ ਗੁਰੂ ਕੇ ਬੇਟਿਓ, ਜਿੱਥੇ ਤੁਹਾਡੀਆਂ ਨਿਹੰਗ ਸਿੰਘ ਫੌਜਾਂ ਦੇ ਜਰਨੈਲ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਕਦਰ ਨਾ ਕੀਤੀ ਗਈ ਹੋਵੇ, ਤੁਹਾਨੂੰ ਵੀ ਚਾਹੀਦਾ ਆ ਕਿ ਇਹਨਾਂ ਘੜੰਮ ਚੌਧਰੀਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਅਸੀਂ ਨਤਮਸਤਕ ਹਾਂ ਗੁਰੂ ਸਾਹਿਬ ਜੀ ਦੇ ਸਿਧਾਂਤਾਂ ਨੂੰ, ਅਸੀਂ ਨਤਮਸਤਕ ਹਾਂ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਨੂੰ। ਓਏ ਮੇਰੇ ਵੀਰੋ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਲੱਗੋ, ਆਪਣੇ ਗੁਰੂਆਂ ਦੀ ਸੋਚ ਦੇ ਮਗਰ ਲੱਗੋ। ਲੇਕਿਨ ਅਗਰ ਕਿਸੇ ਤੁਹਾਨੂੰ ਧਾਰਮਿਕ ਤੌਰ ਦੇ ਉੱਤੇ ਵੀ ਯਾਦ ਰੱਖਿਓ, ਜੇ ਧਰਮ ਦੀ ਅਗਵਾਈ ਤੁਹਾਡੇ ਅੱਗੇ ਲੱਗ ਕੇ ਕੋਈ ਜੱਟ ਕਰਦਾ ਆ ਤੇ ਇਹਨਾਂ ਦੇ ਉੱਤੇ ਭਰੋਸਾ ਨਾ ਕਰਿਓ, ਕਿਉਂਕਿ ਇਹ ਉਹ ਲੋਕ ਨੇ, ਇਹ ਉਹ ਕੌਮ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੁਗਲਾਂ ਤੋਂ ਡਰਦਿਆਂ ਨੇ ਦੀਨੇ ਇਲਾਹੀ ਧਰਮ ਇਹਨਾਂ ਨੇ ਅਪਣਾਇਆ ਸੀ। ਅੱਜ ਇਹਨਾਂ ਦੇ ਰਿਸ਼ਤੇਦਾਰ ਅੱਧੇ ਤੋਂ ਵੱਧ ਪਾਕਿਸਤਾਨ ਦੇ ਵਿੱਚ ਆ। ਇਹ ਇਸੇ ਕਰਕੇ ਪੰਜਾਬ ਨੂੰ ਖਾਲਿਸਤਾਨ ਦਾ ਨਾਮ ਦੇ ਕੇ ਤੇ ਆਪਣੇ ISI ਦੇ ਨਾਲ ਇਹਨਾਂ ਦਾ ਤਾਲੁਕ ਆ, ਕਿਉਂਕਿ ਅੱਤਵਾਦੀ ਇਹ ਲੋਕ ਨੇ, ਅੱਤਵਾਦੀ ਇਹਨਾਂ ਦੇ ਉਹ ਲੋਕ ਨੇ ਜਿਹੜੇ ISI ਦੇ ਜੱਟ ਜਿੰਨੇ ਪਾਕਿਸਤਾਨ 'ਚ ਬੈਠੇ ਆ, ਕਿਉਂਕਿ ਉਹ ਇਹਨਾਂ ਦੇ ਰਿਸ਼ਤੇਦਾਰ ਆ। ਇਸੇ ਕਰਕੇ ਇਹ ਪਾਕਿਸਤਾਨ ਦੇ ਨਾਲ ਜ਼ਿਆਦਾ ਨੇੜਤਾ ਕਰਦੇ ਆ। ਮੇਰੇ ਵੀਰੋ, ਬਚ ਜਿਓ ਇਹਨਾਂ ਦੇ ਕੋਲੋਂ। ਜਿਹੜੀ ਕਮਿਊਨਿਟੀ ਗੁਰੂ ਸਾਹਿਬ ਦੀ ਨਹੀਂ ਹੋਈ, ਉਹ ਜਿਹੜੀ ਕਮਿਊਨਿਟੀ ਵੱਟ ਬੰਨਿਆਂ ਪਿੱਛੇ ਆਪਣੇ ਭਰਾ ਮਾਰ ਦੇਣ, ਉਹ ਮੇਰੇ ਵੀਰੋ, ਉਸ ਕਮਿਊਨਿਟੀ ਦੇ ਉੱਤੇ ਕਦੀ ਭਰੋਸਾ ਨਾ ਕਰਿਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।